ਆ ਵੀ ਹਜੇ ਭੁੱਖੀਆਂ ਹੀ ਖੜੀਆਂ, ਭਾਂ ਦਾ ਐਡਾ ਦੁਪਹਿਰਾ ਚੜਿਆ ਪਿਆ। ਓਏ ਅਮਲ ਗਿਆ, ਓ ਅਮਲ ਗਿਆ।
ਕੀ ਆ?
ਉਹ ਉੱਠ ਖੜ, ਦੁਪਹਿਰਾ ਹੋਇਆ ਪਿਆ, ਉਹਨਾਂ ਨੂੰ ਬੱਕਰੀਆਂ ਜਿਹੀਆਂ ਨੂੰ ਪਾ ਦੇ ਕੋਈ ਮਾੜਾ ਮੋਟਾ, ਰੱਖ ਤਾਂ ਲਈਆਂ ਉਹ।
ਉਹ ਮੈਂ ਕਿੱਥੋਂ ਪਾ ਲਿਆ?
ਉਹ ਭੁੱਖੀਆਂ ਖੜੀਆਂ ਤੇਰੀਆਂ ਕੁਛ ਲੱਗਦੀਆਂ, ਇਹਨਾਂ ਨੂੰ ਮੈਂ ਸੰਨੀ ਲਾ ਕੇ ਗਿਆ ਸੀ। ਮੈਂ ਦੁਕਾਨ ਤੇ ਵਗ ਗਿਆ, ਤੂੰ ਹਜੇ ਉੱਥੇ ਹੀ ਪਿਆ।
ਮੇਰਾ ਤਾਂ ਆਪਦਾ ਸਰੀਰ ਜਮਾ ਖਤਮ ਹੋਇਆ ਪਿਆ।
ਚਾਹ ਚੂ ਬਣਾ ਲਈ?
ਤੂੰ ਮੈਨੂੰ ਕੁਛ ਨਾ ਕੁਛ ਦੇ, ਮਾੜੇ ਮੋਟੇ ਪੈਸੇ ਦੇ ਕੇ ਮੈਂ ਸਮਾਨ ਲਿਆਵਾਂ।
ਪੈਸੇ ਤੈਨੂੰ ਜਿਹੜੇ ਕੱਲ ਦਿੱਤਾ ਸੀ 500।
ਉਹ 500 ਦਾ ਕਿੰਨਾ ਕੁ ਆਉਂਦਾ? ਉਹਦਾ ਦੋ ਵਾਰਾਂ ਚ ਖਾਧਾ ਗਿਆ।
ਚੱਲ ਆ ਲੈ, ਡਾਉਣਾ ਤੇਰਾ ਮੱਥਾ। ਤੂੰ ਮਾੜਾ ਮੋਟਾ ਧਿਆਨ ਰੱਖਿਆ ਕਰ, ਉਹ ਰੱਖ ਤਾਂ ਲਈਆਂ, ਭੁੱਖੀਆਂ ਮਰੀ ਜਾਂਦੀਆਂ। ਸਰਾਫ ਲੱਗੂ ਤੈਨੂੰ ਉਹਦਾ।
ਉਹ ਜਿਹੜਾ ਰੋਗ ਲੱਗਿਆ ਜ਼ਿੰਦਗੀ ਨੂੰ, ਹੁਣ ਉਹ ਕਿਵੇਂ ਹਟਦਾ? ਉਹਦੇ ਬਿਨਾਂ ਤਾਂ ਜਮਾਂ ਮਰੀ ਜਾਂਦਾ ਮੈਂ ਤਾਂ।
ਆ ਚੱਕ 500 ਹੋਰ ਲਿਆ ਆਪਦਾ ਭੋਰਾ।
ਲਿਆ। ਹੁਣ ਬਣੂ ਭੋਰਾ, ਲਿਆਉਣਾ ਮੈਂ ਜਾ ਕੇ।
ਚਾਹ ਚੂ ਪੀ ਲੈ ਨਾਲੇ, ਇਹਨਾਂ ਨੂੰ ਸਾਂਭ ਲਾ ਕੇ ਰੱਖੀਆਂ ਨਾ।
ਨਵਾਂ ਲਿਆਉਣਾ। ਠੀਕ ਆ, ਬਣ ਗਈ ਗੱਲ। ਬਾਈ ਨੇ ਦੇਤੇ ਪੈਸੇ ਤੇ ਹੁਣ ਲੈ ਕੇ ਭੁੱਕੀ ਤੇ ਫੇਰ ਬਣੂ ਸਰੀਰ। ਚੱਲ ਵੀ ਮਿੱਤਰਾ। ਲੈ ਮਿੱਤਰਾ, ਸਰੀਰ ਵੀ ਬਣ ਗਿਆ ਤੇ ਹੁਣ ਮੱਝਾਂ ਮੁੱਝਾਂ ਜਾਂ ਪਾ ਦੇ ਨੀਰਾ ਚਾਰਾ ਜਾ, ਫੇਰ ਕਰਦੇ ਆ ਕੋਈ ਗੱਲਬਾਤ, ਫੇਰ ਕੋਈ ਘੜਦੇ ਆ ਸਕੀਮ। ਇਹ ਵੀ ਭੁੱਖੀਆਂ ਖੜੀਆਂ, ਇਹਨਾਂ ਨੂੰ ਹੁਣ ਪਾਈਏ ਇਹਨਾਂ ਨੂੰ ਨੀਰਾ ਚਾਰਾ ਜਾਂ, ਭੁੱਖੀਆਂ ਹੀ ਖੜੀਆਂ ਤੜਕੇ ਦੀਆਂ ਇਹ। ਉਹ ਟੋਕਰੀ ਟੋਕਰੀ ਜਿਹੀ ਕਿੱਧਰ ਗਈ ਯਾਰ? ਤੰਦਰਾ ਜਮੀ ਭੁੱਖੀਆਂ ਖੜਾਈ ਖੜੇ ਆ, ਇਹਨਾਂ ਨੇ ਦਾਣਾ ਦੂਣਾ ਹੀ ਨਹੀਂ ਲਾਇਆ। ਉਹ ਬੱਕਰੀਆਂ ਦਾ ਵੀ ਦੇਖਣਾ ਪਊ ਮੈਨੂੰ ਢਮ ਢਮ। ਉਹ ਬੱਕਰੀਆਂ ਦਾ ਵੀ ਲੱਲਣ ਪੱਲਣ ਬਾਹਲਾ ਹੋਇਆ ਪਿਆ। ਆ ਕੋਈ ਆਵਣੀਆਂ, ਕੰਮ ਆਪਣਾ ਨਿਬੜ ਗਿਆ ਤੇ ਹੁਣ ਦੇਖੀਏ ਕੋਈ ਕੰਮ ਧੰਦਾ ਹੋਰ ਹੈ। ਦਾਣਾ ਦੂਣਾ ਭਿੱਜਿਆ ਪਿਆ ਸਾਰਾ। ਚੱਲ। ਕੱਲ ਦਾ ਸਰ ਗਿਆ ਸੀ, ਅੱਜ ਸਮਾਨ ਮੁੱਕ ਗਿਆ ਤੇ ਅੱਜ ਕੀ ਜੁਗਾੜ ਲਾਈਏ? ਬੜਾ ਪੰਗਾ ਹੋਇਆ, ਸਮਾਨ ਵੀ ਬਾਹਲਾ ਮਹਿੰਗਾ। ਕਰਦੇ ਆ ਕੋਈ ਹੱਲ।
ਬੜਾ ਯਾਰ।
ਉਹ ਕੀ ਕਰੀ ਜਾਂਦਾ ਮੁਲਕਾ ਤੂੰ?
ਉਹ ਮੈਂ ਤਾਂ ਕੁਛ ਨਹੀਂ ਕਰਦਾ, ਮੇਰਾ ਤਾਂ ਸਮਾਨ ਕੱਲ ਵਾਲਾ ਮੁੱਕ ਗਿਆ ਸਾਰਾ।
ਸਮਾਨ ਤੇਰਾ ਤਾਂ ਮੁੱਕੇ ਹੀ ਰਿਹਾ ਕਰੂ ਭਾਈ ਸਾਹਿਬ।
ਬਾਈ, ਹੱਲ ਤਾਂ ਕਰਨਾ ਪਊਗਾ ਕੋਈ ਹੁਣ, ਜਿਹੜਾ ਜ਼ਿੰਦਗੀ ਨੂੰ ਰੋਗ ਲੱਗਿਆ।
ਹਿਸਾਬ ਨਾਲ ਖਾ ਲਿਆ ਕਰ, ਮਹਿੰਗਾ ਬਹੁਤ ਹੋਇਆ ਪਿਆ, 5000 ਨੂੰ ਹੋਇਆ ਪਿਆ।
ਕੀ ਕਰਾਂ?
ਪੈਸੇ ਵੀ ਰੋਜ਼ ਕਿਹੜਾ ਕੋਈ ਝਾੜਾ ਨੂੰ ਲੱਗਦਾ, ਫੈਕਟਰੀ ਤਾਂ ਲੱਗੀ ਨਹੀਂ ਆਪਣੇ ਘਰੇ ਵੀ ਉੱਥੋਂ ਚੱਕ ਚੱਕ ਕੇ ਕਰ ਕਰਕੇ ATM ਲੱਗਿਆ ਵੀ ਉੱਥੋਂ ਦੇਈ ਚੱਲਾਂ ਤੈਨੂੰ ਮੈਂ।
ਬਾਈ, ਮੈਂ ਕੀ ਕਰਾਂ?
ਕਰੇ ਤੂੰ ਕੀ? ਤੂੰ ਮਾੜਾ ਮੋਟਾ ਕੰਮ ਧੰਦਾ ਕਰ ਲਾ। ਕੱਲ ਤੈਨੂੰ 500 ਕੱਲ ਦਿੱਤਾ ਸੀ, 500 ਪਰਸੋਂ ਦਿੱਤਾ ਸੀ। ਤੜਕੇ ਤੈਨੂੰ ਤਾਂ 500 ਚਾਹੀਦਾ, ਦਿਹਾੜੀ ਨੂੰ ਵੀ ਮਹਿੰਗਾ ਪੈਣਾ ਤੂੰ ਤਾਂ।
ਬੜਾ ਪੰਗਾ ਹੋਇਆ। ਗੱਲ ਤਾਂ ਬਾਈ ਦੀ ਵੀ ਸਹੀ ਆ, ਇਹ ਵੀ ਰੋਜ਼ ਕਿੱਥੋਂ ਦੇਊ ਪੈਸੇ? ਬੜਾ ਪੰਗਾ ਹੋਇਆ। ਚੱਲ ਕੋਈ ਨਹੀਂ, ਮੈਂ ਸਮੋਸਾ ਛੱਡਦੇ ਆ ਟੋਬੇ ਤੇ, ਤੇ ਉੱਥੇ ਦੇਖਦੇ ਆ ਕੋਈ ਅਮਲੀ ਮਿੱਤਰ ਮਿਲਦਾ ਜੇ ਕੋਈ, ਕਰੂ ਮਾੜਾ ਮੋਟਾ ਹੱਲ। ਐਵੇਂ ਤਾਂ ਲੋਟ ਨਹੀਂ ਆਉਣਾ, ਐਵੇਂ ਤਾਂ ਜ਼ਿੰਦਗੀ ਕਿਤੇ ਭੰਗ ਦੇ ਪਾਣੀ ਨਾ ਤੁਰ ਜੇ। ਚੱਲ ਓਏ ਮਿੱਤਰਾ।
ਹਾਂ, ਹੋ ਗਿਆ, ਹੋ ਗਿਆ।
ਹਾਂ ਬੱਬੂ, ਫਿਰ ਕਿੱਧਰ ਨੂੰ ਚੱਲੀਏ ਆਪਾਂ?
ਮੈਂ ਆਦਾ ਮਗਰਾ।
ਹਾਂ।
ਆ ਪੰਜ ਚਾਰ ਘਰਾਂ 'ਚ ਬਾਜ ਮਾਰ ਕੇ।
ਅੱਛਾ।
ਮਿਲਦਾ ਮਾਲ ਠੀਕ ਹੈ ਆਪਾਂ ਨੂੰ ਵੀ ਕੱਟਾ ਮੱਝ, ਨਹੀਂ ਆਪਾਂ ਛੱਪੜ ਤੇ ਜਾ।
ਹਾਂ, ਇਸ ਟਾਈਮ ਤੇ ਛੱਪੜ ਤੇ ਪਾਣੀ ਦਾ ਟਾਈਮ ਆ, ਉੱਥੇ ਮਿਲਣਗੇ ਸਾਰੇ।
ਹੈ, ਸਾਰੇ ਪਸ਼ੂ ਹੀ ਉੱਥੇ ਆ। ਚੱਲ।
ਚੱਲ।
ਤੇਰਾ ਯਾਰ ਵਪਾਰੀ ਡੰਗਰਾਂ ਦਾ, ਕੋਈ ਕੱਟਾ ਵੱਛਾ ਵੇਚ ਕੁੜੇ।
ਕੱਟਾ ਵੇਚ ਲਾ ਮੱਝ। ਆ ਬਾਈ ਨੂੰ ਬੋਲਦੇ ਆ।
ਆ ਇਹਨੂੰ ਮਾਰਦੇ ਬਾਜ।
ਬਾਈ,
ਕਿਵੇਂ ਸੀ?
ਤੇ ਮੈਂ ਹੈ ਕੋਈ ਕੱਟਾ ਮੱਝ?
ਨਾ ਬਾਈ, ਆਪਣੇ ਹੈ ਨਹੀਂ ਹੈ।
ਅੱਛਾ, ਠੀਕ ਹੈ ਬਾਈ। ਛੱਪੜ ਕਿੱਧਰ ਹੈ?
ਛੱਪੜ ਇੱਧਰ ਹੈ ਬਾਈ।
ਠੀਕ ਹੈ ਬਾਈ। ਕੱਟਾ ਵੇਚ ਲਾ ਮੱਝ।
ਇੱਧਰ ਨੂੰ ਚੱਲਦੇ ਬਾਈ।
ਨਹੀਂ ਮਗਰ ਛੱਪੜ ਆ ਰਹਿ ਗਿਆ।
ਇੱਧਰ ਰਹਿ ਗਿਆ ਛੱਪੜ।
ਹਾਂ ਜੀ, ਆ ਇੱਧਰ।
ਬਾਈ, ਛੱਪੜ ਤਾਂ ਆ ਗਿਆ, ਇੱਥੇ ਕੋਈ ਬੰਦਾ ਤਾਂ ਦਿਖਾਈ ਨਹੀਂ ਦਿੰਦਾ ਹੈਗਾ।
ਗੱਲ ਪਰ ਐ ਕਰ, ਉਹ ਅਗਲੇ ਪਾਸੇ ਆ ਥੱਲੇ ਇੱਕ, ਉਧਰ ਚੱਲ।
ਹਾਂ, ਉੱਧਰ ਵੀ ਹੈਗੀ ਆ। ਚੱਲ ਫਿਰ ਉੱਥੇ ਪਤਾ ਕਰਦੇ ਆ।
ਹਾਂ ਹਾਂ, ਆ ਜਾ। ਲੈ ਵੀ ਮਗਰਾ, ਠੱਲ ਤਾਂ ਦੂਜੀ ਵੀ ਆ ਗਈ।
ਹਾਂ ਬਾਈ। ਹਾਂ, ਇੱਥੇ ਹੈਗੇ, ਇੱਥੇ ਮੱਝਾਂ ਜੇ ਬੈਠੀਆਂ ਹੈਗੀਆਂ ਦੋ ਚਾਰ।
ਇੱਥੇ ਹੈਗੇ ਪਸ਼ੂ। ਹਾਂ, ਇੱਥੇ ਕੀ ਮਿਲ ਜੇ ਨਾ ਆਪਾਂ ਨੂੰ ਮੱਝ। ਮੱਝ ਕੱਟਾ ਵੇਚ ਲੋ ਮੱਝ।
ਓਏ ਆ ਜਾਓ, ਆ ਜਾਓ ਬਾਈ, ਓਏ ਆ ਜਾਓ, ਆ ਜਾਓ, ਪਰਮਾਤਮਾ ਨੇ ਗੰਗਾ ਵੋੜਤੀ।
ਕਿਵੇਂ ਬਈ? ਹੋਰ ਕੀ?
ਹੋਰ ਠੀਕ ਹੋ?
ਠੀਕ ਆ, ਠੀਕ ਆ। ਕੀ ਨਾਗ ਹੈ?
ਕੱਟਾ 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 ਹੋ ਸੀ ਟੋਬੇ 'ਚ ਬੈਠਾ।
ਕਿਹੜਾ? ਕੱਢ ਬਾਹਰ ਫਿਰ ਦੇਖ ਕੇ।
ਬਸ ਤੂੰ ਹੀ ਨਾ ਲਿਆਵੇਂ ਕੱਢ ਕੇ, ਤੂੰ ਹੀ ਨਾ ਕੱਢ ਕੇ ਲਿਆਵੇਂ।
ਹੈ
ਉਹ ਕਿਹੜਾ ਉਹ ਲਿੱਦਾ ਛੋਟਾ ਜਿਹਾ?
ਹਾਂ ਹਾਂ,
ਉਹ ਪਰਲਾ
ਉਹ ਕਿਹੜਾ ਕੱਟਾ ਯਾਰ, ਤਾਂ ਕੁੱਤੇ ਵਰਗਾ ਲੱਗਦਾ ਯਾਰ।
ਕੀ ਮੁੱਲ ਆ ਮੈਂ ਉਹਦਾ?
ਮੁੱਲ ਉਹਦਾ 6000 ਰੁਪਿਆ।
ਉਹਦਾ 2500 ਨਹੀਂ ਦਿੰਦਾ ਕੋਈ।
ਹਾਂ, 6000 ਰੁਪਿਆ ਮੁੱਲ ਆ, ਕੱਟਾ ਉਹ।
ਲੈ ਓਏ ਆ ਮਲਗਾ, ਉਹਦਾ ਕੋਈ 2500 ਨਹੀਂ ਦਿੰਦਾ, ਸੌਦੇ ਵਾਲੀ।
ਉਰੇ ਆਓ ਬਾਈ, ਉਰੇ।
ਆ ਗਏ ਆ ਗਏ।
ਆਹ ਕੱਟਾ ਬਾਈ।
ਆਹਾ।
ਹਾਂ।
ਮਗਰਾ।
ਯਾਰ 25,000 ਰੁਪਇਆ ਦੇ ਮੈਂ ਭਰਾ ਜੇ ਦੇਖ ਲਾ।
2500 ਨੇ ਬਈ, ਮੈਂ 6000 ਰੁਪਿਆ ਤੁਹਾਨੂੰ ਸਿਰਾ ਕਹਿੰਦਾ ਜਮਾ।
ਹਾਂ।
5000 ਰੁਪਏ ਚ ਕੱਟਾ ਦੇਊਗਾ।
5-5000 ਵਾਲੀ ਭਰਾ ਏ।
ਚੱਲ ਨਾ 4000 ਨਹੀਂ, 5000।
4000 ਦਿੰਨੇ ਆ। ਕਿਆ ਮਗਰਾ, ਬੋਣੀ ਵੀ ਕਰਨੀ ਹੈ ਨਾਗ, ਅੱਜ ਕੋਈ ਨਹੀਂ ਮਿਲਿਆ ਆਪਾਂ ਨੂੰ।
ਚੱਲ 200 ਰੁਪਇਆ ਹੋਰ ਲਾ ਦੇ ਯਾਰ।
4200 ਮਗਰਾ।
4200 ਲਾ।
ਚੱਲ 4500 ਦੇ ਨੇੜੇ ਯਾਰ, ਚੱਕ।
ਚੱਲ ਲੈ ਫੜਾ ਯਾਰ।
ਚੱਕ।
2000, 3000, 4000, 500, ਠੀਕ ਆ,
ਗਿਣ ਲਾ ਹੁਣ। ਠੀਕ ਹੈ।
ਠੀਕ ਆ, ਲਿਆ ਫਿਰ ਕਿਹੜਾ
ਲੈ ਜਾਓ ਬਾਈ, ਠੀਕ ਆ।
ਕੱਢ ਇਹਨੂੰ ਬਾਹਰ।
ਕੱਢ ਕੱਟਾ ਯਾਰ।
ਮੱਝਾਂ ਵੀ ਬੰਨਤੀਆਂ, ਉਹ ਪਾਲੀ ਭੈਣ ਆਏ ਨਹੀਂ, ਪਤਾ ਨਹੀਂ ਕਿੱਧਰ ਨੂੰ ਗਿਆ, ਨਾ ਕੱਟਾ ਜਿਹਾ ਆਇਆ ਹਜੇ, ਪਤਾ ਨਹੀਂ ਉਸੇ ਨੂੰ ਭਾਲਦਾ ਤੁਰਿਆ ਫਿਰਦਾ। ਐ ਨਿਸ਼ਾ ਨਹੀਂ ਉਹਦੀ ਜਮਾ। ਦੂਜੇ ਪਸ਼ੂ ਘਰੇ ਆ ਕੇ ਕੱਟਾ ਜਿਹਾ ਆਇਆ ਨਹੀਂ ਹਜੇ।
ਉਹ ਬੰਨ ਤੇ ਬਾਈ ਪਸ਼ੂ ਪਸ਼ੂ
ਉਹ ਪਸ਼ੂ ਦਾ ਬੰਨ ਤੇ ਤੂੰ ਕਿੱਧਰ ਉਲਝ ਗਿਆ ਸੀ?
ਕਿੱਧਰ?
ਤੂੰ ਨਾ ਉਹ ਕੱਟਾ ਜਿਹਾ ਵੀ ਨਹੀਂ ਆਇਆ ਘਰੇ ਇੱਕ ਹਜੇ।
ਉਹ ਕੱਟਾ ਤਾਂ ਕਿਹੜੇ ਵੇਲੇ ਦਾ ਆਇਆ ਉੱਥੋਂ?
ਵੱਡਾ ਕੱਟਾ ਨਹੀਂ ਆਇਆ, ਛੋਟਾ ਤਾਂ ਆ ਗਿਆ ਚੁੰਗੜ ਜਿਹਾ ਤਾਂ।
ਉਹ ਵੱਡਾ ਤਾਂ ਪਹਿਲਾਂ ਹੀ ਆ ਗਿਆ ਸੀ।
ਆ ਕਿੱਥੇ ਗਿਆ, ਜਾ ਕੇ ਦੇਖ ਕੇ ਲਿਆ। ਮੈਂ ਦੇਖਿਆ ਮੈਂ ਤੂੰ ਭਾਲਦਾ ਫਿਰਦਾ ਉਹਨੂੰ ਕਿਤੇ। ਪਹਿਲਾਂ ਕਿੱਥੇ ਆ, ਘਰੇ ਤਾਂ ਆਇਆ ਨਹੀਂ, ਮੈਂ ਬੰਨੀਆਂ ਮੈਂ
ਚੱਲ ਕੋਈ ਨਹੀਂ, ਮੈਂ ਦੇਖ ਕੇ ਆਉਣਾ। ਕੱਟਾ ਤਾਂ ਫਿਰ ਗਵਾਚ ਗਿਆ।
ਮਾੜਾ ਮੋਟਾ ਨਿਗਾਹ ਰੱਖ ਲਿਆ ਕਰ, ਉੱਥੇ ਜਾ ਕੇ ਗੱਲਾਂ ਮਾਰੀ ਜਾਂਦਾ ਬੈਠਾ ਛੱਪੜ ਤੇ।
ਚੱਲ ਮੈਂ ਜਾ ਕੇ ਆਉਣਾ ਭਾਲ ਕੇ, ਤੂੰ ਵੀ ਮਾੜਾ ਮੋਟਾ ਦੇਖ ਕਿਸੇ ਪਾਸੇ।
10,000 ਦਾ ਕੱਟਾ ਕਮਾ ਕੇ ਧਰਤਾ।
ਚੱਲ ਮੈਂ ਮਾਰ ਕੇ ਆਉਣਾ, ਕੋਈ ਨੀ, ਦੇਖ ਕੇ ਲਿਆਉਣਾ ਕਿਸੇ ਪਾਸੇ ਜਾ ਕੇ।
ਜੇ ਨਾ ਥੇ ਅਨਾਉਂਸਮੈਂਟ ਕਰਾ ਦੀ।
ਚੰਗਾ ਚੰਗਾ।
ਕੱਟਾ ਯਾਰ ਅੱਗੇ ਤਾਂ ਕਿਧਰੇ ਗਿਆ ਨਹੀਂ, ਅੱਜ ਕੱਟਾ ਕਿੱਧਰ ਭੱਗ ਗਿਆ ਭੈਣ ਦਾ? ਕਿਤੇ ਅਮਲੀ ਨੇ ਹੋਰ ਹੀ ਨਾ ਚੰਦ ਚੜਾਤਾ ਹੋਵੇ, ਵੇਚ ਹੀ ਨਾ ਦਿੱਤਾ ਹੋਵੇ ਯਾਰ। ਚੱਲ ਆਉਣ ਦੇ ਫਿਰ ਘਰੇ ਅਮਲੀ ਨੂੰ, ਕੋਈ ਲਾਉਣੇ ਆ ਸਕੀਮ ਇਹਦੇ ਤੇ, ਪੁੱਛਦੇ ਆ ਇਹਨੂੰ, ਪੈਰੋਂ ਤਾਂ ਕੱਢ ਲਾਂਗੇ ਅੱਜ ਇਹਨੂੰ, ਲੱਗ ਜੂ ਪਤਾ।
ਬਾਈ ਤਾਂ ਹੋ ਬੈਠਾ ਸਾਹਮਣੇ ਓਏ। ਕੱਟੇ ਦਾ ਕੀ ਬਹਾਨਾ ਲਾਵਾਂਗੇ ਹੁਣ? ਕੱਟਾ ਤਾਂ ਵੇਚ ਬੈਠੇ ਤੇ ਬਾਈ ਨੂੰ ਬਹਾਨਾ ਕੀ ਲਾਵਾਂਗੇ? ਬਾਈ ਗਾਲਾਂ ਵੀ ਦੇਊਗਾ ਜੇ ਬਾਈ ਨੂੰ ਪਤਾ ਲੱਗ ਗਿਆ। ਚੱਲ ਦੇਖਦੇ ਆਂ ਫਿਰ ਕੀ ਬਣਦਾ। ਉਹ ਬਾਈ ਆ ਗਿਆ ਕੱਟਾ?
ਕੱਟਾ ਕਿੱਥੇ ਆ ਗਿਆ? ਤੂੰ ਆ ਗਿਆ?
ਮੈਂ ਤਾਂ ਆ ਗਿਆ।
ਕੱਟਾ ਨਹੀਂ ਆਉਂਦਾ, ਗੰਗਾ ਗਏ ਫੁੱਲ ਕਿਤੇ ਮੁੜਿਆ।
ਕੱਟਾ ਤਾਂ ਥਿਆ ਹੀ ਨਹੀਂ ਕਿਤੇ। ਕੱਟਾ ਤਾਂ ਮੈਂ ਸਾਰੇ ਭਾਲਿਆ ਪਿੰਡ 'ਚ, ਸਾਰੇ ਭਾਲਿਆ, ਬੇਨਤੀ ਬੁਲਾਤੀ, ਕੱਟਾ ਨਹੀਂ ਥਿਆ।
ਤੂੰ ਵੀ ਬੁੱਧੂ ਬਣਾਈ ਜਾਂਦਾ ਤੂੰ, ਸਾਰਾ ਮੈਨੂੰ ਦੱਸ ਗਿਆ ਇੱਥੇ ਕੋਈ ਤੇਰਾ ਯਾਰ ਦੋਸਤ।
ਕੀ ਹੋ ਗਿਆ?
ਕੱਟਾ ਤੂੰ ਛੱਪੜ ਤੇ ਵੇਚਤਾ ਕੱਟਿਆਂ ਵਾਲਿਆਂ ਨੂੰ।
ਕਿਹਨੇ ਦੱਸਿਆ ਤੈਨੂੰ ਮੈਂ ਕੱਟਾ ਕਿਵੇਂ ਵੇਚ ਦੂੰ?
ਜਿਹੜਾ ਤੇਰੇ ਉੱਥੇ ਨਾਲ ਸੀਗੇ ਛੱਪੜ ਤੇ, ਉਹ ਕਹਿੰਦੇ ਕੱਟਿਆਂ ਵਾਲੇ ਆਏ ਸੀ ਦੋ ਜਾਣੇ।
ਉਹ ਤੈਨੂੰ ਵਹਿਮ ਪੈ ਗਿਆ ਐਵੇਂ?
ਵਹਿਮ ਕਿਉਂ ਪੈ ਗਿਆ, ਬੰਦਾ ਬਣ ਜਾ ਤੂੰ। ਉਹ ਸਾਰਾ ਕੁਝ ਦੱਸ ਕੇ ਗਿਆ,
ਕੌਣ ਦੱਸ ਕੇ ਗਿਆ?
ਜਿਹਦੇ ਸਾਹਮਣੇ 4500 ਦਾ ਵੇਚਿਆ 6000 ਮੰਗ ਕੇ। ਉਹ ਕਹਿੰਦਾ ਇੱਕ ਦੇ ਖੱਟਾ ਮੂਕਾ ਬੰਨਿਆ ਸੀ, ਇੱਕ ਦੇ ਲੀਲਾ ਬੰਨਿਆ ਸੀ, ਦੋ ਕੱਟਿਆਂ ਵਾਲੇ ਸੀਗੇ, ਭੁੰਡੀ ਤੇ ਚੜਾ ਕੇ ਲੈ ਗਏ ਕੱਟੇ ਨੂੰ ਤਾਂ। ਹੁਣ ਤੂੰ ਬੁੱਧੂ ਬਣਾਈ ਜਾਂਦਾ ਦੂਜਿਆਂ ਨੂੰ।
ਬਾਈ ਨੂੰ ਤਾਂ ਪਤਾ ਲੱਗ ਗਿਆ ਯਾਰ।
ਪਤਾ ਲੱਗਣ ਕਿੰਨੇ ਰਹਿੰਦਾ ਹੁੰਦਾ ਇਹ ਜਿਹੀਆਂ ਗੱਲਾਂ ਦਾ।
ਉਹ ਚੱਲ ਯਾਰ ਬਾਈ, ਗਲਤੀ ਹੋ ਗਈ ਯਾਰ ਬਾਈ, ਗਲਤੀ ਹੋ ਗਈ।
ਗਲਤੀ ਤਾਂ ਹੋ ਗਈ, ਸਿਆਣਾ ਬੈਣਾ ਹੁਣ ਨਾ ਤੈਨੂੰ ਮੈਂ ਕੀ ਆਖਾਂ।
ਉਹ ਕੀ ਕਰਾਂ ਯਾਰ, ਸਰੀਰ ਨੂੰ ਤੋੜ ਲੱਗੀ ਪਈ ਸੀ, ਬਾਅਦ ਘੱਟ ਹੋਈ ਸੀ ਭਰਾਵਾ।
ਕਿਉਂ ਤੈਨੂੰ ਮੰਗੇ ਤੋਂ ਮਿਲਦਾ ਸਭ ਕੁਝ ਤੂੰ।
ਮੈਂ ਕੱਟਾ ਦਿੱਤਾ ਵੇਚ, ਮੈਂ ਆਖਾਂ ਐਂ ਕਹਿ ਦੂੰ ਵੀ ਗਮਾਚ ਗਿਆ ਤੇ ਬਾਈ ਕਿਹੜਾ ਮੈਨੂੰ ਕੁਛ ਕਹਿੰਦਾ।
ਤੇ ਫਿਰ ਹੁਣ ਕਿਹੜਾ ਪਤਾ ਨਹੀਂ ਲੱਗਿਆ? ਤੂੰ ਇੱਥੇ ਸਾਹਮਣੇ ਕਿੱਲੇ ਤੇ ਬੰਨੇ ਵੇਚ ਦਿੰਦਾ, ਨਾਲੇ 4 ਰੁਪਏ ਵੱਧ ਵੱਟ ਲੈਂਦਾ।
ਹੋਰ।
10,000 ਦਾ ਕੱਟਾ ਜਿਹੜਾ ਤੂੰ 4500 ਚ ਫੜਾਇਆ।